ਪਿਆਰੇ ਵਿਦਿਆਰਥੀਓ, ਸਵਾਗਤ ਹੈ ਚੈਨਲ ਵਿੱਚ। ਹਾਜ਼ਰ ਹਾਂ ਅਗਲੀ ਵੀਡੀਓ ਲੈ ਕੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਪੈਰਾ ਰਚਨਾ ਮਨ ਭਾਉਂਦਾ ਲੇਖਕ। ਤੇ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀ ਸਾਰੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕਣ। ਤੇ ਸ਼ੁਰੂ ਕਰਦੇ ਹਾਂ ਆਪਾਂ ਪੈਰਾ ਰਚਨਾ ਮਨ ਭਾਉਂਦਾ ਲੇਖਕ।
ਮਨਭਾਉਂਦਾ ਲੇਖਕ। Mera man bhunda lekhak ਪੰਜਾਬੀ ਸਾਹਿਤ ਦਾ ਪ੍ਰਸਿੱਧ ਨਾਵਲਕਾਰ ਨਾਨਕ ਸਿੰਘ ਹੈ। ਉਹਨਾਂ ਨੇ ਪੰਜਾਬੀ ਵਿੱਚ ਸਭ ਤੋਂ ਵੱਧ ਨਾਵਲ ਲਿਖੇ, ਜਿਨ੍ਹਾਂ ਦੀ ਗਿਣਤੀ ਲਗਭਗ 4 ਦਰਜਨ ਹੈ, ਜਿਨ੍ਹਾਂ ਵਿੱਚੋਂ ਚਿੱਟਾ ਲਹੂ, ਮਤਰੇਈ ਮਾਂ, ਮਿੱਠਾ ਮੌਰਾ, ਪਵਿੱਤਰ ਪਾਪੀ, ਅੱਧ ਖਿੜਿਆ ਫੁੱਲ, ਗਗਨ ਦਮਾਮਾ ਬਾਜਿਆ, ਸੰਗਮ, ਪਾਪ ਕੇ ਸੋਹਿਲੇ, ਗਰੀਬ ਦੀ ਦੁਨੀਆ, ਇੱਕ ਮਿਆਨ ਦੋ ਤਲਵਾਰਾਂ, ਟਿਵਾਣਾ, ਪ੍ਰੀਤ ਵੀਣਾ, ਗੰਗਾ ਜਲ ਵਿੱਚ ਸ਼ਰਾਬ ਆਦਿ ਸੁਪ੍ਰਸਿੱਧ ਨਾਵਲ ਹਨ। ਉਹਨਾਂ ਨੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਨਾਵਲ ਲਿਖੇ। ਸਭ ਤੋਂ ਪਹਿਲਾਂ ਮੌਲਿਕ ਨਾਵਲ ਮਤਰੇਈ ਮਾਂ ਲਿਖਿਆ, ਜੋ ਸਧਾਰਨ ਪੱਧਰ ਦਾ ਸੀ। 1932 ਈਸਵੀ ਵਿੱਚ ਉਹਨਾਂ ਦਾ ਨਾਵਲ ਚਿੱਟਾ ਲਹੂ ਛਪਿਆ, ਜਿਸ ਨੇ ਪੰਜਾਬੀ ਸਾਹਿਤ ਜਗਤ ਵਿੱਚ ਤਰਥੱਲੀ ਮਚਾ ਦਿੱਤੀ। ਇਸ ਨਾਵਲ ਨੇ ਹੀ ਉਹਨਾਂ ਨੂੰ ਇੱਕ ਪ੍ਰਸਿੱਧ ਨਾਵਲਕਾਰ ਦੇ ਤੌਰ 'ਤੇ ਸਥਾਪਿਤ ਕਰ ਦਿੱਤਾ। ਇਸ ਨਾਵਲ ਵਿੱਚ ਕਈ ਸਮਾਜਿਕ ਕੁਰੀਤੀਆਂ ਨੂੰ ਛੂਹਿਆ ਗਿਆ, ਜੋ ਉਸ ਵੇਲੇ ਸਮਾਜ ਵਿੱਚ ਪ੍ਰਚਲਿਤ ਸਨ। ਉਹਨਾਂ ਨੇ ਨਵੇਂ ਪਿਆਰ ਦੀ ਦੁਨੀਆ ਦੇ ਸੁਪਨੇ ਵੀ ਸਿਰਜੇ ਹਨ। ਉਹਨਾਂ ਨੇ ਸਮਾਜ ਸੁਧਾਰਕ ਤੋਂ ਪ੍ਰੀਤ ਪੁਜਾਰੀ ਬਣ ਕੇ ਅੱਧ ਖਿੜਿਆ ਫੁੱਲ, ਜੀਵਨ ਸੰਗਰਾਮ, ਲਵ ਮੈਰਿਜ, ਗਰੀਬ ਦੀ ਦੁਨੀਆ ਜਿਹੇ ਨਾਵਲ ਲਿਖੇ। 1947 ਈਸਵੀ ਵਿੱਚ ਹੋਈ ਦੇਸ਼ ਦੀ ਵੰਡ ਕਾਰਨ ਹੋਏ ਫਿਰਕੂ ਫਸਾਦਾਂ ਦੇ ਭਿਆਨਕ ਦ੍ਰਿਸ਼ਾਂ ਨੇ ਨਾਵਲਕਾਰ ਨਾਨਕ ਸਿੰਘ ਉੱਤੇ ਅਮਿੱਟ ਪ੍ਰਭਾਵ ਪਾਇਆ, ਜਿਸ ਦੇ ਸਿੱਟੇ ਵਜੋਂ ਉਹਨਾਂ ਨੇ ਖੂਨ ਦੇ ਸੋਹਲੇ, ਅਰੀ ਦੀ ਖੇਡ, ਮੰਝਧਾਰ ਆਦਿ ਨਾਵਲ ਵੀ ਲਿਖੇ। ਉਹਨਾਂ ਦੇ ਨਾਵਲਾਂ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਇਹ ਹੈ ਕਿ ਉਹਨਾਂ ਦੇ ਨਾਵਲਾਂ ਦੇ ਨਾਂ ਬਿਰੋਧਾਰ ਹੁੰਦੇ ਹਨ, ਜਿਵੇਂ ਪਵਿੱਤਰ ਪਾਪੀ, ਮਿੱਠਾ ਮੋਹਰਾ, ਗੰਗਾ ਜਲੀ ਵਿੱਚ ਸ਼ਰਾਬ ਆਦਿ। ਅਜਿਹੇ ਨਾਂ ਹੀ ਪਾਠਕਾਂ ਨੂੰ ਆਪਣੇ ਵੱਲ ਖਿੱਚਣ ਲਈ ਕਾਫੀ ਹੁੰਦੇ ਹਨ। ਨਾਨਕ ਸਿੰਘ ਦੇ ਨਾਵਲਾਂ ਵਿੱਚ ਕਹਾਣੀ ਰਸ, ਰੌਚਕਤਾ, ਸਰਲਤਾ, ਸੰਖੇਪਤਾ ਵਰਗੇ ਗੁਣ ਪਾਠਕਾਂ ਨੂੰ ਇਕਾਗਰ ਕਰ ਦਿੰਦੇ ਹਨ। ਜਿਉਂ-ਜਿਉਂ ਨਾਵਲ ਪੜ੍ਹਦੇ ਜਾਈਏ, ਤਿਉਂ-ਤਿਉਂ ਉਤਸੁਕਤਾ ਵੱਧਦੀ ਜਾਂਦੀ ਹੈ। ਸੋ ਕੁਝ ਇਹ ਨਾਮ ਦਲੇ ਗੁਣਾਂ ਕਾਰਨ ਹੀ ਨਾਨਕ ਸਿੰਘ ਮੇਰੇ ਮਨ ਭਾਉਂਦੇ ਨਾਵਲਕਾਰਾਂ ਦੀ ਸ਼੍ਰੇਣੀ ਵਿੱਚੋਂ ਸਭ ਤੋਂ ਉੱਤਮ ਦਰਜਾ ਰੱਖਦੇ ਹਨ। ਤੇ ਬੱਚੋ, ਇਹ ਸੀ ਪੈਰਾ ਰਚਨਾ ਮਨ ਭਾਉਂਦਾ ਲੇਖਕ। ਤੇ ਆਸ ਕਰਦੇ ਹਾਂ ਵੀਡੀਓ ਚੰਗੀ ਲੱਗੇਗੀ। ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।